ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਦਰਸ਼ਨ ਦੇਖਿ ਜੀਵਾ ਗੁਰ ਤੇਰਾ, ਪੂਰਨ ਕਰਮੁ ਹੋਇ ਪਰਭ ਮੇਰਾ। ਦਰਸ਼ਨ ਦੇਖਿ ਜੀਵਾ ਗੁਰ ਤੇਰਾ, ਪੂਰਨ ਕਰਮੁ ਹੋਇ ਪਰਭ ਮੇਰਾ। ਇਹ ਬੇਨੰਤੀ ਸੁਣ ਪਰਭ ਮੇਰੇ, ਦੇਹ ਨਾਮੁ ਕਰ ਅਪਿ ਚੇਰੇ। ਰਹਾਉ। ਅਪਿੀ ਸ਼ਰਣ ਰਾਖਿ ਪਰਭ ਦਾਤੇ, ਗੁਰ ਪਰਸਾਦਿ ਕਿਨੈ ਵਿਰਲੈ ਜਾਤੇ। ਸੁਨੋ ਬਿਨੋ ਪਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
Waheguru Ji Ka Khalsa, Waheguru Ji Ki Fateh। ਧੰਨ ਧੰਨ ਸਤਿਗੁਰੂ Sri Guru Granth Sahib Ji ਮਹਾਰਾਜ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਗੁਰੂ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਸਵਾਰੀ, ਗੁਰੂ ਪਿਆਰੇ ਸਤਸੰਗੀ ਜਨੋ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕੂੜਿਆਰ ਕੂੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। Sri Guru Granth Sahib Ji ਮਹਾਰਾਜ ਜੀ ਨੇ ਤਰੁੱਠ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ ਜੋ ਪਾਵਨ ਅੰਮ੍ਰਿਤ ਹੁਕਮਨਾਮੇ ਬਖਸ਼ਿਸ਼ ਕੀਤੇ ਹਨ, ਆਪ ਸੰਗਤਾਂ ਨੇ ਸ਼ਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰੂ ਸ਼ਬਦ ਵਿਚਾਰ ਦੇ ਵਿੱਚ ਜੁੜਨਾ ਕਰੀਏ। ਸਤਿਗੁਰੂ ਜੀ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੇ ਵਿੱਚ ਗੁਰੂ ਕੇ ਪਿਆਰਿਆਂ ਨੂੰ ਕੀ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਓ ਗੁਰੂ ਸ਼ਬਦ ਵਿਚਾਰ ਵਿਚਾਰ ਦੇ ਵਿੱਚ ਜੁੜਨਾ ਕਰੀਏ। ਆਪਣੀਆਂ ਹਾਜ਼ਰੀਆਂ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਲਵਾਉਂਦਿਆਂ ਹੋਇਆਂ ਸਾਰੀ ਹੀ ਸੰਗਤ ਬੋਲਣਾ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸੂਹੀ ਮਹਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਜਵੇਂ ਨਾਨਕ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਇਹ ਜੋ ਪਾਵਨ ਸ਼ਬਦ ਹਨ ਸਤਿਗੁਰਾਂ ਦੇ ਸ਼੍ਰੀ ਮੁਖਵਾਕ ਤੋਂ ਉਚਾਰਨ ਕੀਤੇ ਹੋਏ ਹਨ। ਸੂਹੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਨੇ ਇਹ ਜੋ ਪਾਵਨ ਸ਼ਬਦ ਹਨ ਉਚਾਰਨ ਕੀਤੇ ਹਨ ਅਤੇ ਧੰਨ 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 ਸਤਿਗੁਰੂ Sri Guru Granth Sahib Ji ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਇਕਤਾਲੀ ਅਤੇ ਬਤਾਲੀ ਦੇ ਉੱਤੇ ਸੁਭਾਇਮਾਨ ਹਨ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਦਰਸ਼ਨ ਦੇਖਿ ਜੀਵਾ ਗੁਰ ਤੇਰਾ, ਪੂਰਨ ਕਰਮੁ ਹੋਇ ਪਰਭ ਮੇਰਾ।
ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਹੇ ਸੱਚੇ ਗੁਰੂ ਸਾਹਿਬਾਨ, ਹੇ ਮੇਰੇ ਸਤਿਗੁਰੂ ਸੱਚੇ ਗੁਰੂ ਜੀਓ, ਐਸੀ ਕਿਰਪਾ ਕਰਨੀ ਕਰੋ, ਐਸਾ ਰਹਿਮਤ ਬਖਸ਼ਿਸ਼ ਕਰਨਾ ਕਰੋ ਕਿ ਮੈਂ ਆਪ ਜੀ ਦਾ ਪਾਵਨ ਦਰਸ਼ਨ ਕਰਕੇ ਇਹ ਜੋ ਆਤਮਿਕ ਮੌਤ ਹੋਈ ਹੈ ਉਸ ਤੋਂ ਜੀਉ ਜਾਣਾ ਕਰਾਂ, ਕਿਉਂਕਿ ਇਹ ਜੋ ਮਾਇਆਵਕ ਗੂੜੀ ਨੀਂਦਰ ਹੈ ਇਹ ਮਨੁੱਖ ਨੂੰ ਕਦੇ ਵੀ ਸੁਚੇਤ ਹੋਣ ਨਹੀਂ ਦਿੰਦੀ ਹੈ। ਔਰ ਜਿਸ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਮਨੁੱਖ ਜਿਸ ਵੇਲੇ ਜਨਮ ਲੈਂਦਾ ਹੈ ਔਰ ਉਸ ਦੇ ਸਵਾਸ ਦੇ ਨਾਲ ਇਹ ਜੋ ਮਾਇਆਵਕ ਸੰਸਾਰਕ ਸਾਂਝ ਹੈ, ਇਹ ਜੋ ਮਾਇਆ ਦਾ ਸੰਸਾਰ ਹੈ, ਉਸ ਦੇ ਪਹਿਲੇ ਸਵਾਸ ਲੈਣ ਦੇ ਨਾਲ ਹੀ ਮਨੁੱਖ ਜੋ ਹੈ ਇਸ ਦੇ ਨਾਲ ਜੁੜ ਜਾਂਦਾ ਹੈ। ਔਰ ਉਸ ਤੋਂ ਬਾਅਦ ਫਿਰ ਪਹਿਲੇ ਸਵਾਸ ਨਾਲ ਇਹ ਜੋ ਮਾਇਆਵਕ ਕਾਮਾਦਿਕ ਬਿਖ ਰਸ ਹਨ, ਇਹਨਾਂ ਨੂੰ ਭੋਗਦਾ ਹੋਇਆ ਅੰਤਮ ਸਵਾਸ ਤੱਕ ਮਨੁੱਖ ਬਸ ਇਸੇ ਨੂੰ ਹੀ ਭੋਗਦਾ ਰਹਿੰਦਾ ਹੈ। ਪਰ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਗੁਰੂ ਜੀਓ, ਕਿਰਪਾ ਕਰੋ ਕਿ ਮੈਂ ਆਪ ਜੀ ਦਾ ਜਿਸ ਵੇਲੇ ਦਰਸ਼ਨ ਕਰਦਾ ਹਾਂ, ਹੇ ਸੱਚੇ ਗੁਰੂ ਜੀਓ, ਜਿਸ ਵੇਲੇ ਮੈਂ ਆਪ ਜੀ ਦਾ ਦਰਸ਼ਨ ਕਰਦਾ ਹਾਂ ਤੇ ਮਾਨੋ ਮੈਂ ਸੁਚੇਤ ਹੋ ਕਰਕੇ ਜੀਉ ਉੱਠਦਾ ਹਾਂ, ਮਾਇਆਵਕ ਪਦਾਰਥਾਂ ਤੋਂ ਉਪਰਾਮ ਹੋ ਜਾਂਦਾ ਹਾਂ ਔਰ ਆਪ ਜੀ ਦਾ ਦਰਸ਼ਨ ਦੇਖ ਕਰਕੇ ਪੂਰਨ ਕਰਮ ਹੋਏ ਪ੍ਰਭ ਮੇਰਾ, ਐਸੀ ਕਿਰਪਾ ਕਰਨੀ ਕਰੋ ਕਿ ਜੋ ਮੇਰਾ ਇਹ ਜਨਮ ਹੈ ਇਸ ਦਾ ਆਉਣਾ ਜੋ ਹੈ ਉਹ ਸਾਰਥਕ ਹੋ ਜਾਵੇ, ਮੇਰਾ ਇਹ ਜੋ ਜਨਮ ਹੈ ਉਹ ਪ੍ਰਵਾਨ ਹੋ ਜਾਵੇ। ਕਿਰਪਾ ਕਰੋ, ਆਪਣਾ ਦਰਸ਼ਨ ਬਖਸ਼ਣਾ ਕਰੋ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਅਪਿ ਚੇਰੇ।
ਹੇ ਮੇਰੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ, ਮੇਰੀ ਜੋ ਇਹ ਬੇਨਤੀ ਹੈ ਕਿ ਦਰਸ਼ਨ ਦੇਣਾ ਕਰੋ ਤਾਂ ਕਿ ਮੈਂ ਆਤਮਿਕ ਰੂਪ ਤੋਂ ਸੁਚੇਤ ਹੋ ਕਰਕੇ ਉੱਠ ਜਾਣਾ ਕਰਾਂ, ਜਿਉ ਜਾਣਾ ਕਰਾਂ। ਕਿਰਪਾ ਕਰੋ ਕਿ ਮੇਰਾ ਇਹ ਜੋ ਜਨਮ ਹੈ ਉਹ ਹੁਣ ਸਾਰਥਕ ਹੋ ਜਾਵੇ, ਸਫਲ ਹੋ ਜਾਵੇ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਇਹ ਬੇਨਤੀ ਸੁਣ ਪ੍ਰਭ ਮੇਰੇ, ਹੇ ਮੇਰੇ ਪ੍ਰਭੂ, ਹੇ ਮੇਰੇ ਮਾਲਕ, ਇਹ ਮੇਰੀ ਬੇਨਤੀ ਸੁਣਨਾ ਕਰੋ। ਦੇਹ ਨਾਮ ਕਰ ਆਪਣੇ ਚੇਰੇ, ਆਪਣਾ ਸੇਵਕ ਜਾਣ ਕਰਕੇ, ਆਪਣਾ ਚੇਲਾ ਜਾਣ ਕਰਕੇ ਆਪਣਾ ਨਾਮ ਜੋ ਹੈ ਉਹ ਬਖਸ਼ਿਸ਼ ਕਰਨਾ ਕਰੋ, ਕਿਉਂਕਿ ਇਸ ਜਗ ਮੈਂ ਨਾਮ ਅਲਭ ਹੈ। ਇਸ ਜਗਤ ਦੇ ਵਿੱਚ ਨਾਮ ਜੋ ਹੈ ਉਹ ਬੜਾ ਹੀ ਦੁਰਲਭ ਹੈ, ਅਲੱਭ ਹੈ, ਲੱਭਿਆ ਜਾਣ ਵਾਲਾ ਨਹੀਂ ਹੈ, ਔਖਾ ਮਿਲਦਾ ਹੈ। ਪਰ ਹੇ ਗੁਰਦੇਵ, ਹੇ ਸਤਿਗੁਰੂ ਜੀ, ਕਿਰਪਾ ਕਰਕੇ ਮੇਰੀ ਬੇਨਤੀ ਸਰਵਣ ਕਰਨੀ ਕਰੋ, ਸੁਣਨਾ ਕਰੋ ਕਿ ਆਪਣਾ ਨਾਮ ਆਪਣਾ ਸੇਵਕ ਜਾਣ ਕਰਕੇ ਬਖਸ਼ਿਸ਼ ਕਰ ਦੇਣਾ ਕਰੋ, ਤਾਂ ਕਿ ਮੇਰਾ ਇਹ ਜੋ ਜੀਵਨ ਹੈ ਉਹ ਸੇਵਾ ਸਿਮਰਨ ਵਿੱਚ ਜੁੜ ਕਰਕੇ ਸੁਭਾਗਾ ਹੋ ਸਕੇ। ਰਹਾਉ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਹੇ ਪਰਿਪੂਰਨ ਪਰਮਾਤਮਾ ਵਾਹਿਗੁਰੂ, ਮੈਨੂੰ ਆਪਣੀ ਸ਼ਰਨ ਵਿੱਚ ਰੱਖਣਾ ਕਰੋ। ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਹਾਂ। ਹੁਣ ਸਾਰੀਆਂ ਹੀ ਆਸਾਂ ਮੁਰਾਦਾਂ ਜੋ ਬਗਾਨੀਆਂ ਹਨ ਉਹ ਉਤਰ ਗਈਆਂ ਹਨ। ਰਾਮ ਜਨਾ ਕੋ ਰਾਮ ਭਰੋਸਾ, ਹੁਣ ਤਾਂ ਕੇਵਲ ਰਾਮ ਦੇ ਜੋ ਜਨ ਹਨ ਉਹਨਾਂ ਨੂੰ ਰਾਮ ਨਾਮ ਦਾ ਹੀ ਭਰੋਸਾ ਹੈ। ਕਿਰਪਾ ਕਰਨੀ ਕਰੋ, ਆਪਣੀ ਸ਼ਰਨ ਦੇ ਵਿੱਚ ਲੈ ਲੈਣਾ ਕਰੋ, ਅਰਪਣ ਹੋ ਜਾਣਾ, ਆਪਣਾ ਆਪ ਗੁਰੂ ਦੇ ਅੱਗੇ ਨਿਸ਼ਾਵਰ ਕਰ ਦੇਣਾ।
ਸ਼ਰਨ ਦੇ ਵਿੱਚ ਚਲੇ ਜਾਣਾ ਕਿ ਹੇ ਸਤਿਗੁਰੂ ਜੀ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਹਾਂ। ਇਹ ਜੋ ਮਾਇਆ ਰੂਪੀ ਕੋਠੜੀ ਹੈ ਬੜੀ ਹੀ ਘੁੱਪ ਹਨੇਰੇ ਵਾਲੀ ਹੈ। ਨਾਮ ਰੂਪੀ ਸਿਮਰਨ ਰੂਪੀ ਜੋਤ ਦੇ ਕਰਕੇ ਮੈਨੂੰ ਇਸ ਤੋਂ ਉਬਾਰ ਲੈਣਾ ਕਰੋ ਕਿ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ, ਆਪਣੇ ਸ਼ਰਨ ਦੇ ਵਿੱਚ ਸਦਾ ਹੀ ਮੈਨੂੰ ਰੱਖਣਾ ਕਰੋ। ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ, ਗੁਰੂ ਦੀ ਕਿਰਪਾ ਹੋ ਜਾਵੇ। ਅਗਰ ਗੁਰੂ ਕਿਰਪਾ ਕਰ ਦੇਣ ਤਾਂ ਹੀ ਕੋਈ ਵਿਰਲੇ ਹੁੰਦੇ ਹਨ ਜੋ ਉਹ ਇਸ ਰਮਜ ਨੂੰ ਸਮਝਦੇ ਹਨ, ਜਾਣ ਪਾਉਂਦੇ ਹਨ। ਜਾਂ ਜਿਸ ਤੇ ਗੁਰੂ ਦੀ ਕਿਰਪਾ ਹੋ ਜਾਵੇ, ਗੁਰ ਪ੍ਰਸਾਦ ਗੁਰੂ ਦੀ ਕਿਰਪਾ ਹੋ ਜਾਵੇ, ਉਹੀ ਇਹ ਜੋ ਰਮਜ ਹੈ ਉਸ ਨੂੰ ਸਮਝਦਾ ਹੈ, ਉਹੀ ਅਕਾਲ ਪੁਰਖ ਦੀ ਸ਼ਰਨ ਦੇ ਵਿੱਚ ਜਾਂਦਾ ਹੈ। ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਇਸ ਸੰਸਾਰ ਦੇ ਵਿੱਚ ਵਿਰਲੇ ਪਿਆਰੇ ਹਨ, ਵਿਰਲੇ ਐਸੇ ਭਗਤ ਗਣ ਹਨ ਜੋ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੇ ਨਾਮ ਰੂਪੀ ਰੰਗ ਵਿੱਚ ਰੰਗੇ ਹੋਏ ਹਨ। ਵਿਰਲੇ ਵਿਰਲੇ ਹਨ, ਕੋਈ ਜ਼ਿਆਦਾ ਘਨੇਰੇ ਨਹੀਂ। ਪਰ ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੇਰੀ ਸ਼ਰਨ ਦੇ ਵਿੱਚ ਹਨ, ਤੇਰੇ ਪਿਆਰੇ ਹਨ, ਜਿਨ੍ਹਾਂ ਦੇ ਲਈ ਹੇ ਅਕਾਲ ਪੁਰਖ ਵਾਹਿਗੁਰੂ ਆਪ ਜੀ ਪ੍ਰਗਟ ਹੋ ਕਰਕੇ ਰੱਖਿਆ ਕਰਦੇ ਹੋ, ਸਹਾਈ ਹੁੰਦੇ ਹੋ, ਇਸੇ ਤਰ੍ਹਾਂ ਹੀ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ, ਤਾਂ ਕਰ ਗੁਰੂ ਦੀ ਕਿਰਪਾ ਐਸੀ ਬਣ ਆਵੇ ਕਿ ਮੈਂ ਆਪ ਜੀ ਦੀ ਸ਼ਰਨ ਨੂੰ ਜਾਣ ਸਕਾਂ, ਆਪ ਜੀ ਦੀ ਹੋਂਦ ਨੂੰ ਮਾਣ ਸਕਾਂ, ਆਪ ਜੀ ਨੂੰ ਪ੍ਰਤੱਖ ਦਰਸ਼ਨ ਕਰ ਸਕਾਂ ਅਤੇ ਮਹਿਸੂਸ ਕਰ ਸਕਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਤਿਗੁਰੂ ਮਹਾਰਾਜ ਜੀ ਨੇ ਜਿਸ ਵੇਲੇ ਸਤਿਗੁਰੂ ਜੀ ਅਨੰਦਪੁਰ ਵਿਖੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ, ਤਾਂ ਸੰਗਤਾਂ ਦੂਰਾਂ ਦਰਾਡਿਆਂ ਤੋਂ ਆਉਂਦੀਆਂ ਹਨ, ਅਨੇਕਾਂ ਅਕੋਰਾਂ ਬਸਤਰ ਪਦਾਰਥ ਲੈ ਕਰਕੇ ਆਉਂਦੀਆਂ ਹਨ ਤੇ ਸਤਿਗੁਰੂ ਮਹਾਰਾਜ ਜੀ ਦੇ ਹਜ਼ੂਰੀ ਦੇ ਵਿੱਚ ਹਾਜ਼ਰ ਹੋ ਕਰਕੇ, ਦਰਸ਼ਨ ਕਰਕੇ, ਬਚਨ ਸ਼ਰਵਣ ਕਰਕੇ ਆਪਣਾ ਜੀਵਨ ਸਫਲਾ ਰਹੀਆਂ ਹਨ। ਸਤਿਗੁਰੂ ਮਹਾਰਾਜ ਜੀ ਦੇ ਪਾਸ ਜਿਸ ਵੇਲੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਸ ਵੇਲੇ ਅਜੇ ਅਵਸਥਾ ਜੋ ਹੈ ਛੋਟੀ ਹੈ, ਉਹ ਪਹਿਲੀ ਵਾਰ ਗੁਰੂ ਮਹਾਰਾਜ ਜੀ ਦੇ ਜਾ ਕੇ ਦਰਸ਼ਨ ਕਰਦੇ ਹਨ, ਪਰਿਵਾਰ ਸਮੇਤ ਜਾਂਦੇ ਹਨ। ਤਾਂ ਬਾਬਾ ਦੀਪ ਸਿੰਘ ਜੀ ਵੱਲ ਦੇਖ ਕਰਕੇ ਗੁਰੂ ਮਹਾਰਾਜ ਜੀ ਦੇ ਨੂਰੀ ਮੁਖ ਤੇ ਮੁਸਕਰਾਹਟ ਆਈ ਹੈ ਕਿ ਜਿਵੇਂ ਪਹਿਲੇ ਹੀ ਜਾਣਦੇ ਹਨ ਕਿ ਇਹ ਜੋ ਮੇਰਾ ਭੁਜੰਗੀ ਹੈ, ਇਹ ਯੋਧਾ ਪੁੱਤਰ ਹੋ ਕੇ ਨਿਬੜੇਗਾ, ਇਹ ਯੋਧਾ ਪੁੱਤਰ ਹੋ ਕਰਕੇ ਪ੍ਰਗਟ ਹੋਵੇਗਾ। ਤਾਂ ਸਤਿਗੁਰੂ ਮਹਾਰਾਜ ਜੀ ਮੁਸਕਰਾਏ ਹਨ। ਅੱਗੋਂ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਹੈ। ਸੱਚੇ ਪਾਤਸ਼ਾਹ ਜੀ ਨਮਸਕਾਰ ਕਰਕੇ ਅੱਗੇ ਹੋਏ ਹਨ, ਪੈਰਾਂ ਵੱਲ ਵਧੇ ਹਨ ਨਮਸਕਾਰ ਕਰਨ ਦੇ ਲਈ। ਤਾਂ ਸਤਿਗੁਰੂ ਮਹਾਰਾਜ ਜੀ ਨੇ ਦੋਨਾਂ ਹੱਥਾਂ ਤੋਂ ਪਕੜ ਕੇ ਆਪਣੇ ਪਾਸ ਲੈ ਲਿਆ ਹੈ। ਤੇ ਸਤਿਗੁਰੂ ਮਹਾਰਾਜ ਜੀ ਨੇ ਜਿਸ ਵੇਲੇ ਪਰਿਵਾਰ ਨੇ ਦੇਖਿਆ ਹੈ ਕਿ ਕਿਸ ਤਰ੍ਹਾਂ ਗੁਰੂ ਮਹਾਰਾਜ ਜੀ ਦੀਪ ਨੂੰ ਆਪਣੇ ਕੋਲ ਬੁਲਾ ਰਹੇ ਹਨ, ਉਸ ਨੂੰ ਸਪਰਸ਼ ਕਰ ਰਹੇ ਹਨ, ਉਸ ਦੇ ਅੰਗਾਂ ਨੂੰ ਛੋਹ ਰਹੇ ਹਨ, ਤੇ ਜੋ ਪਿਤਾ ਜੀ ਹਨ, ਮਾਤਾ ਜੀ ਹਨ, ਮਨ ਦੇ ਵਿੱਚ ਬੜਾ ਹੀ ਉਲਾਸ ਹੋਇਆ ਹੈ ਕਿ ਗੁਰੂ ਮਹਾਰਾਜ ਜੀ ਨੇ ਐਸੀ ਬਖਸ਼ਿਸ਼ ਕੀਤੀ ਹੈ ਕਿ ਆਪਣੇ ਪਾਸ ਬੁਲਾਇਆ ਹੈ, ਕੀ ਨਾਮ ਹੈ? ਤਾਂ ਅੱਗੋਂ ਬਾਬਾ ਜੀ ਬੋਲੇ ਕਿ ਦੀਪ ਨਾਮ ਹੈ ਸੱਚੇ ਪਾਤਸ਼ਾਹ ਜੀ। ਤਾਂ ਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਹੈ ਕਿ ਦੀਪ ਜੋ ਹੈ ਉਹ ਸਾਰੇ ਹਨੇਰੇ ਨੂੰ ਦੂਰ ਕਰਦਾ ਹੈ। ਇੱਕ ਦਿਨ ਆਪ ਜੀ ਦਾ ਨਾਮ ਰੂਪੀ ਦੀਪ ਜੋ ਹੈ ਐਸਾ ਜਗੇਗਾ ਕਿ ਸਾਰੇ ਹੀ ਇਹ ਖਲਕਤ ਜੋ ਹੈ ਉਹ ਆਪ ਜੀ ਦੇ ਨਾਮ ਦੀ ਜੈ ਜੈਕਾਰ ਵਿੱਚ ਹੋ ਤੁਰੇਗੀ। ਸੋ ਗੁਰੂ ਮਹਾਰਾਜ ਜੀ ਨੇ ਪਰਿਵਾਰ ਨੂੰ ਇਹ ਹੁਕਮ ਕੀਤਾ ਹੈ ਕਿ ਦੀਪ ਜੋ ਹਨ ਉਹਨਾਂ ਨੂੰ ਹੁਣ ਸੰਥਿਆ ਗੁਰਬਾਣੀ ਦਿੱਤੀ ਜਾਵੇਗੀ, ਫਾਰਸੀ ਅਰਬੀ ਭਾਸ਼ਾ ਦੀ ਜਾਣਕਾਰੀ ਇੱਥੋਂ ਰਹਿ ਕਰਕੇ ਦਿੱਤੀ ਜਾਵੇਗੀ, ਨਾਲ ਹੀ ਘੋੜ ਸਵਾਰ ਤੇ ਸ਼ਸਤਰ ਵਿਦਿਆ ਦੀ ਜੋ ਸਿਖਲਾਈ ਹੈ ਉਹ ਸਾਡੀ ਹਜ਼ੂਰੀ ਵਿੱਚ ਇੱਥੇ ਦਿੱਤੀ ਜਾਵੇਗੀ। ਤੇ ਆਪ ਜੀ ਨੂੰ ਇਹੀ ਹੁਕਮ ਹੈ ਕਿ ਤੁਸੀਂ ਇਸ ਦੀਪ ਸਿੰਘ ਨੂੰ ਇੱਥੇ ਛੱਡ ਕੇ ਚਲੇ ਜਾਓ।
ਇਹ ਆਪਣੀ ਸਾਰੀ ਜੋ ਸਿੱਖਿਆ ਹੈ ਉਸ ਨੂੰ ਪਹਿਲੇ ਪੂਰੀ ਕਰ ਲਵੇ। ਤਾਂ ਪਰਿਵਾਰ ਨੇ ਹੱਥ ਜੋੜ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਕਿ ਸ਼ੁਕਰ ਹੈ ਸੱਚੇ ਪਿਤਾ ਜੀ, ਆਪ ਜੀ ਦੀ ਛਤਰ ਛਾਇਆ ਹੇਠ ਰਹਿਣਗੇ, ਆਪ ਜੀ ਤੋਂ ਅਗਰ ਸਿੱਖਿਆ ਪ੍ਰਾਪਤ ਹੋ ਜਾਵੇ, ਸੰਥਿਆ ਆਪ ਜੀ ਦੇ ਸ਼੍ਰੀ ਮੁਖ ਵਾਕ ਤੋਂ ਬਣ ਆਵੇ, ਤਾਂ ਹੋਰ ਫਿਰ ਕੀ ਚਾਹੀਦਾ ਹੈ। ਗੁਰੂ ਮਹਾਰਾਜ ਜੀ ਨੇ ਬਹੁਤ ਜ਼ਿਆਦੀਆਂ ਖੁਸ਼ੀਆਂ ਦਿੱਤੀਆਂ ਅਤੇ ਦੀਪ ਸਿੰਘ ਜੋ ਹਨ ਉਹ ਬੜੀ ਚੜ੍ਹਦੀ ਕਲਾ ਦੇ ਨਾਲ ਬੜੀ ਜਲਦੀ ਹੀ ਸੇਵਾਵਾਂ ਦੇ ਵਿੱਚ ਟੁੱਟ ਕੇ ਪੈ ਗਏ ਹਨ। ਸੇਵਾਵਾਂ ਜਿੱਧਰ ਕਿੱਧਰ ਵੀ ਮਿਲਦੀਆਂ ਹਨ ਦੌੜ ਦੌੜ ਕੇ। ਹੁਲਾਸ ਇੰਨਾ ਹੈ ਕਿ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਸਾਰੇ ਹੀ ਆਨੰਦ ਹਨ ਤੇ ਗੁਰੂ ਮਹਾਰਾਜ ਜੀ ਦਾ ਇਹ ਵਚਨ ਹੁਕਮ ਹੋਇਆ ਹੈ ਤੇ ਚਾਅ ਦੇ ਨਾਲ ਸਾਰੀਆਂ ਹੀ ਸੇਵਾਵਾਂ ਨਿਭਾਉਂਦੇ ਹਨ। ਤੇ ਜੋ ਜਿੱਥੇ ਜਿੱਥੇ ਮਹਾਰਾਜ ਜੀ ਨੇ ਹੁਕਮ ਕੀਤਾ ਹੈ ਕਿ ਆਪ ਜੀ ਨੇ ਇਹ ਸਿੱਖਿਆ ਜੋ ਹੈ, ਜੋ ਸ਼ਸਤਰਾਂ ਦੀ ਹੈ, ਜੋ ਤੌੜੇ ਦੀ ਹੈ, ਕਿਸ ਤਰ੍ਹਾਂ ਬਰੂਦ ਜੋ ਹੈ ਬੰਦੂਕ ਵਿੱਚ ਭਰਨਾ ਹੈ, ਗੋਲੀ ਚਲਾਉਣੀ ਹੈ, ਇਹ ਸਾਰੀਆਂ ਸਿੱਖਿਆਵਾਂ ਗੁਰੂ ਮਹਾਰਾਜ ਜੀ ਆਪਣੀ ਦੇਖ ਰੇਖ ਵਿੱਚ ਕਰਵਾ ਰਹੇ ਹਨ। ਸੋ ਸਤਿਗੁਰੂ ਮਹਾਰਾਜ ਜੀ, ਕਿਉਂਕਿ ਅਗਰ ਗੁਰੂ ਦੀ ਕਿਰਪਾ ਹੋ ਜਾਵੇ, ਕਿਉਂਕਿ ਗੁਰੂ ਤਾਂ ਸਮਰੱਥ ਹਨ, ਉਹ ਸਾਰਿਆਂ ਦੀ ਜਾਣਦੇ ਹਨ, ਉਹੀ ਯੋਗ ਬਣਾ ਦਿੰਦੇ ਹਨ। ਉਹ ਇਸ ਯੋਗ ਬਣਾ ਦਿੰਦੇ ਹਨ ਕਿ ਜੋ ਗੁਰੂ ਕਾ ਪਿਆਰਾ ਹੈ ਫਿਰ ਉਹ ਸੱਚ ਹੱਕ ਦੇ ਉੱਤੇ ਡਟ ਜਾਂਦਾ ਹੈ। ਕਿਉਂਕਿ ਗੁਰੂ ਜੋ ਹਨ ਉਹੀ ਸਮਰੱਥ ਹਨ, ਪੂਰਨ ਹਨ। ਗੁਰਾਂ ਨੇ ਕੇਵਲ ਤਾਂ ਕੇਵਲ ਇਹ ਸਿੱਖਿਆ ਹੀ ਸਾਨੂੰ ਗੁਰੂ ਕੇ ਸਿੱਖਾਂ ਪਿਆਰਿਆਂ ਨੂੰ ਨਹੀਂ ਦਿੱਤੀ ਹੈ, ਉਹਨਾਂ ਨੇ ਇਹ ਸਾਰਾ ਜੋ ਕੁਝ ਹੈ, ਸ਼ਹਾਦਤ ਜੋ ਹੈ, ਤਿਆਗ ਬਲੀਦਾਨ ਜੋ ਹੈ, ਉਹ ਸਾਰਾ ਕੁਝ ਆਪ ਆਪਣੇ ਉੱਪਰ ਹੰਢਾ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੇਧ ਦਿੱਤੀ ਹੈ ਕਿ ਜਿਸ ਵੇਲੇ ਕੋਈ ਭੀੜ ਦਾ ਸਮਾਂ ਬਣੇ, ਉਸ ਵੇਲੇ ਫਿਰ ਜੋ ਗੁਰੂ ਕਾ ਸਿੱਖ ਖਾਲਸਾ ਹੈ ਉਸ ਨੂੰ ਇਹ ਹੁਕਮ ਹੈ ਕਿ ਆਪ ਨੇ ਡਟ ਜਾਣਾ ਹੈ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਤੇ ਫਿਰ ਜੋ ਸੂਰਮਾ ਹੈ ਉਹ ਤੱਤੇ ਰਣ ਦੇ ਵਿੱਚ ਜ਼ਾਲਮਾਂ ਨੂੰ ਅਤੇ ਜ਼ੁਲਮ ਨੂੰ ਖਤਮ ਕਰਦਾ ਹੋਇਆ, ਫਨਾ ਕਰਦਾ ਹੋਇਆ ਆਪ ਵੀ ਉਸ ਤੱਤੇ ਰਣ ਦੇ ਵਿੱਚ ਉਸ ਸ਼ਹਾਦਤ ਦਾ ਜਾਮ ਪ੍ਰਾਪਤ ਕਰਦਾ ਹੈ।
ਜਿਸ ਦੇ ਲਈ ਸਾਰਾ ਹੀ ਇਹ ਜੀਵਨ ਦਾ ਸਫ਼ਰ ਜੋ ਹੈ ਉਹ ਬਣਿਆ ਹੈ ਕਿ ਕਿਸ ਤਰ੍ਹਾਂ ਸੱਚ ਅਤੇ ਹੱਕ ਦੇ ਉੱਤੇ ਚੱਲਦਿਆਂ ਹੋਇਆਂ ਗਰੀਬ ਦੀ ਦੀਨ ਦੀ ਰੱਖਿਆ ਕਰਨੀ ਹੈ। ਇਹੀ ਗੁਰੂ ਕੇ ਖਾਲਸੇ ਨੂੰ ਹੁਕਮ ਹੈ। ਪਰ ਇਹ ਜੋ ਰਮਜ ਹੈ, ਇਹ ਜੋ ਜੁਗਤ ਹੈ, ਕੇਵਲ ਤਾਂ ਕੇਵਲ ਸਾਰਿਆਂ ਨੂੰ ਹੀ ਸਮਝ ਨਹੀਂ ਆਉਂਦੀ ਹੈ। ਕੁਝ ਹੈ ਵਿਰਲੇ ਜੋ ਇਸ ਰਮਜ ਨੂੰ ਸਮਝਦੇ ਹਨ ਤੇ ਗੁਰੂ ਦੇ ਬਚਨਾਂ ਤੇ ਆਪਣੇ ਆਪ ਨੂੰ ਨਿਸ਼ਾਵਰ ਕਰਦੇ ਹਨ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਗੁਰੂ ਦੀ ਕਿਰਪਾ ਦੇ ਨਾਲ ਕੁਝ ਐਸੇ ਹੀ ਹਨ ਜੋ ਇਸ ਰਮਜ ਨੂੰ ਸਮਝ ਜਾਂਦੇ ਹਨ, ਜਾਣ ਲੈਂਦੇ ਹਨ ਕਿ ਗੁਰੂ ਦੀ ਅਕਾਲ ਪੁਰਖ ਦੀ ਸ਼ਰਨ ਦੇ ਵਿੱਚ ਹੀ ਸਾਰੇ ਸੁੱਖ ਹਨ ਔਰ ਉਸ ਦੀ ਸ਼ਰਨ ਤੋਂ ਬਾਹਰ ਜੋ ਮਾਇਆਵਕ ਸੁੱਖ ਹਨ ਉਹ ਸਾਰੇ ਤੁੱਛ ਰਹਿ ਜਾਂਦੇ ਹਨ। ਉਹ ਮਨੁੱਖ ਨੂੰ ਕੁਝ ਸਮੇਂ ਦੇ ਲਈ ਹੈ ਜੋ ਬੀਤ ਜਾਣਗੇ ਤੇ ਉਸ ਤੋਂ ਬਾਅਦ ਫਿਰ ਅਗਲਾ ਸਫ਼ਰ ਜੋ ਹੈ ਉਹ ਸ਼ੁਰੂ ਹੋ ਜਾਵੇਗਾ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਜਨਮ ਜੋ ਹੈ ਉਹ ਬੀਤਦਾ ਜਾ ਰਿਹਾ ਹੈ, ਸਮਾਂ ਜੋ ਹੈ ਲੰਘਦਾ ਹੀ ਜਾਂਦਾ ਹੈ, ਸਮਾਂ ਕਿਸੇ ਦੇ ਲਈ ਖਲੋਂਦਾ ਨਹੀਂ। ਸੋ ਜਿਸ ਤੇ ਗੁਰੂ ਦੀ ਕਿਰਪਾ ਹੋ ਜਾਵੇ, ਕੇਵਲ ਤਾਂ ਕੇਵਲ ਇਸ ਉੱਚੀ ਸੁੱਚੀ ਪਾਕ ਸੋਚ ਨੂੰ ਉਹ ਗੁਰੂ ਕਾ ਪਿਆਰਾ ਹੀ ਸਮਝਦਾ ਹੈ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰਾ ਚੀਤਾ। ਮੇਰੀ ਇਹ ਬੇਨਤੀ ਸੁਣਨੀ ਕਰੋ ਹੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ, ਹੇ ਮੇਰੇ ਮਿੱਤਰ ਪਿਆਰੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਕਿਉਂਕਿ ਪਰਮਾਤਮਾ ਵਾਹਿਗੁਰੂ ਹੀ ਸਾਰਾ ਸਾਰੇ ਹੀ ਰਿਸ਼ਤਿਆਂ ਦਾ ਨਿਭਾਉਣ ਵਾਲਾ ਹੈ। ਉਸ ਨੂੰ ਅਗਰ ਭਰਾਤਾ ਜਾਣ ਕੇ ਪੁਕਾਰਿਆ ਜਾਵੇ ਤਾਂ ਸਹੀ ਹੁੰਦਾ ਹੈ। ਮਾਂ ਵੀ ਉਹੀ ਹੈ, ਪਿਤਾ ਵੀ ਉਹੀ ਹੈ, ਤੇ ਉਹੀ ਬੰਧਪ ਹੈ, ਉਹੀ ਸਖਾ ਵੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ, ਹੇ ਮੇਰੇ ਮਿੱਤਰ ਪਿਆਰੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ, ਮੇਰੀ ਬੇਨਤੀ ਸੁਣਨਾ ਕਰੋ। ਆਪ ਜੀ ਦੇ ਸੋਹਣੇ ਚਰਨ ਕਮਲ ਜੋ ਹਨ ਕਿ ਉਹ ਮੇਰੇ ਚਿੱਤ ਦੇ ਵਿੱਚ ਵਸ ਜਾਣ, ਵਸੈ ਮੇਰਾ ਚੀਤਾ, ਮੇਰੇ ਹਿਰਦੇ ਵਿੱਚ ਵਸ ਜਾਣ ਆਪ ਜੀ ਦੇ ਕੋਮਲ ਚਰਨ ਕਮਲ ਜੋ ਹਨ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਤਾਂ ਕੇਵਲ ਇੱਕ ਹੀ ਅਰਦਾਸ ਕਰ ਰਹੇ ਹਨ।
ਗੁਰੂ ਨਾਨਕ ਸਾਹਿਬ ਕਿਰਪਾ ਕਰ ਰਹੇ ਹਨ ਕਿ ਨਾਨਕ ਜੋ ਹੈ ਉਹ ਤਾਂ ਕੇਵਲ ਇੱਕ ਹੀ ਅਰਦਾਸ ਕਰਦਾ ਹੈ, ਵਿਸਰ ਨਾਹੀ ਪੂਰਨ ਗੁਣ ਤਾਸ। ਹੇ ਗੁਣਾਂ ਦੇ ਪੂਰਨ ਖਜ਼ਾਨੇ, ਇੱਕ ਛਿਨ ਪਲ ਦੇ ਲਈ ਵੀ ਵਿਸਰਨਾ ਨਾ ਕਰੋ। ਵਿਸਰ ਨਾਹੀ ਪੂਰਨ ਗੁਣ ਤਾਸ, ਹੇ ਪੂਰੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਵਾਹਿਗੁਰੂ ਜੀ, ਨਾਨਕ ਆਪ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਨ ਕਿ ਆਪ ਮੈਨੂੰ ਵਿਸਰਨਾ ਨਾ ਕਰੋ, ਕਦੇ ਵੀ ਉਹ ਸਮਾਂ ਨਾ ਆਵੇ ਕਿ ਮੈਂ ਆਪ ਜੀ ਨੂੰ ਭੁਲਾ ਬੈਠਾ। ਸਦਾ ਹੀ ਆਪ ਹਿਰਦੇ ਘਰ ਵਿੱਚ ਭਰਪੂਰ ਵਸਣਾ ਕਰੋ। ਵਸ ਮੇਰੇ ਗੋਬਿੰਦਾ, ਵਸ ਮੇਰੇ ਪਿਆਰਿਆ। ਵਸਣਾ ਕਰੋ ਕਿ ਆਪ ਜੀ ਦੇ ਨਾਮ ਦਾ ਪ੍ਰਕਾਸ਼ਾ ਇਸ ਹਿਰਦੇ ਵਿੱਚ ਵਸ ਜਾਵੇ। ਸੋ ਸਤਿਗੁਰੂ ਜੀ ਕਿਰਪਾ ਕਰਨ। ਗੁਰੂ ਕੀ ਪਿਆਰੀ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਚਾਲੀ ਮੁਕਤੇ ਸਾਹਿਬਾਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਨਿਤਾ ਪ੍ਰਤ ਚਾਲੀ ਦਿਨਾਂ ਦੇ ਦੀਵਾਨ ਹਨ, ਉਹਨਾਂ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸ਼ਹੀਦ ਸਿੰਘਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੇ ਸਤਿਗੁਰੂ ਜੀ ਆਸ਼ੀਰਵਾਦ ਬਖਸ਼ਿਸ਼ ਕਰਨ, ਐਸੀ ਸ਼੍ਰੇਸ਼ਟ ਮਤ ਬਖਸ਼ਿਸ਼ ਕਰਨ ਤਾਂ ਜੋ ਸਦਾ ਹੀ ਸੱਚ ਅਤੇ ਹੱਕ ਤੇ ਡਟ ਕੇ ਪਹਿਰਾ ਦੇ ਸਕੀਏ। ਸਤਿਗੁਰੂ ਜੀ ਸਾਰੀਆਂ ਸੇਵਾਵਾਂ ਕਿਰਪਾ ਕਰਕੇ ਆਪ ਲੈ ਲੈਣਾ ਕਰਨ। ਸੋ ਆਪ ਸਾਰਿਆਂ ਦਾ ਧੰਨਵਾਦ। ਹੁਣ ਸਮਾਪਤੀ ਹੈ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।